ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਤੇ ਖਾਸ ਖਬਰ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ, ਜਿੱਥੇ ਕਿ ਇੱਕ ਨੂੰਹ ਦੀ ਕਾਤਲ ਸੱਸ ਹੀ ਨਿਕਲੀ ਹੈ।
ਲੁਟੇਰਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਇਸੇ ਦਰਮਿਆਨ ਲੁਟੇਰਿਆਂ ਦੇ ਵੱਲੋਂ ਧੱਕਾ ਦੇ ਦਿੱਤਾ ਜਾਂਦਾ ਹੈ ਨੂੰਹ ਨੂੰ ਤੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਇਸੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ।
ਜਦ ਦੋਸਤੋ, ਇਹ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਖਬਰ ਤੁਹਾਡੇ ਨਾਲ ਸ਼ੇਅਰ ਹੋਈ ਸੀ ਕਿ ਜਿਸ ਦੇ ਵਿੱਚ ਇੱਕ ਸੱਸ ਵੱਲੋਂ ਅਤੇ ਉਸ ਦੇ ਪੁੱਤ ਵੱਲੋਂ ਇਹ ਕਿਹਾ ਗਿਆ ਸੀ ਕਿ ਜਦੋਂ ਕਿਤੋਂ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਕੁਝ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਤੋਂ ਗਹਿਣਿਆਂ ਦੀ ਮੰਗ ਕੀਤੀ ਗਈ।
ਜੀ ਹਾਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਸੱਸ ਦੇ ਵੱਲੋਂ ਹੀ ਪੂਰਾ ਡਰਾਮਾ ਰਚਿਆ ਗਿਆ ਸੀ। ਦਰਅਸਲ ਸੱਸ ਦਾ ਜੋ ਇਹ ਬਿਆਨ ਹੈ ਕਿ ਪਹਿਲਾਂ ਲੁੱਟ ਦੀ ਵਾਰਦਾਤ ਲਈ ਲੁਟੇਰੇ ਆਉਂਦੇ ਨੇ, ਉਸ ਦੇ ਵੱਲੋਂ ਜੋ ਗਹਿਣੇ ਹੁੰਦੇ ਨੇ ਉਹ ਦੇ ਦਿੱਤੇ ਜਾਂਦੇ ਨੇ, ਪਰ ਨੂੰਹ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਇਸੇ ਦਰਮਿਆਨ ਖਿੱਚ ਧੂਹ ਦੇ ਵਿੱਚ ਨੂੰਹ ਨੂੰ ਧੱਕਾ ਲੱਗਦਾ ਹੈ ਤੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਆ।
ਸੱਸ ਦਾ ਕਹਿਣਾ ਸੀ ਕਿ ਉਸ ਨੇ ਤਾਂ ਪਹਿਲੀ ਵਾਰ ਮੰਗਣ ਤੇ ਹੀ ਗਹਿਣੇ ਦਾਜ ਦੇ ਦਿੱਤੇ, ਪਰ ਉਸ ਦੀ ਨੂੰਹ ਵੱਲੋਂ ਜੋ ਲੁਟੇਰੇ ਹਨ ਉਹਨਾਂ ਦੇ ਨਾਲ ਗਹਿਣੇ ਦੇਣ ਦੇ ਕਰਕੇ ਕਾਫੀ ਜ਼ਿਆਦਾ ਲੜਾਈ ਅਤੇ ਬਹਿਸ ਕੀਤੀ ਗਈ, ਜਿਸ ਦੇ ਕਰਕੇ ਲੁਟੇਰਿਆਂ ਨੇ ਗੁੱਸੇ ਦੇ ਵਿੱਚ ਆ ਕੇ ਉਸ ਦੀ ਨੂੰਹ ਨੂੰ ਧੱਕਾ ਦੇ ਦਿੱਤਾ ਅਤੇ ਉਸ ਦੀ ਨੂੰਹ ਨਹਿਰ ਦੇ ਵਿੱਚ ਜਾ ਡਿੱਗੀ।
ਪੁਲਿਸ ਦੇ ਵੱਲੋਂ ਜਦੋਂ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ, ਕਿਉਂਕਿ ਲਗਾਤਾਰ ਜੋ ਕੁੜੀ ਦਾ ਪਰਿਵਾਰ ਸੀ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਸਰਾਸਰ ਡਰਾਮਾ ਹੈ, ਇਸ ਤਰੀਕੇ ਦੀ ਕੋਈ ਵਾਰਦਾਤ ਹੋਈ ਨਹੀਂ ਹੈ, ਜਦੋਂ ਸੱਸ ਹੈ ਉਸ ਦੇ ਵੱਲੋਂ ਹੀ ਕਤਲ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਤੇ ਹੁਣ ਇਸੇ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਬਿਆਨ ਆਇਆ, ਵੱਡੇ ਖੁਲਾਸੇ ਹੋਏ ਨੇ, ਜਿੱਥੇ ਪੁਲਿਸ ਨੇ ਦੱਸਿਆ ਕਿ ਇਹ ਜੋ ਕਤਲ ਹੋਇਆ ਇਹ ਸੱਸ ਦੇ ਵੱਲੋਂ ਹੀ ਕੀਤਾ ਗਿਆ, ਆਪਣੇ ਪੁੱਤ ਦੇ ਨਾਲ ਮਿਲ ਕੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ ਗਿਆ।
ਹਾਲਾਂਕਿ ਇਸ ਮਾਮਲੇ ਦੇ ਵਿੱਚ ਸ਼ੁਰੂ ਤੋਂ ਹੀ ਸ਼ੱਕੀ ਮਾਮਲਾ ਜਾਪਦਾ ਸੀ ਅਤੇ ਜੋ ਨੂੰਹ ਸੀ ਉਸ ਦੇ ਪੇਕੇ ਪਰਿਵਾਰ ਵੱਲੋਂ ਇਸ ਆਪਣੀ ਧੀ ਦੇ ਸਹੁਰੇ ਪਰਿਵਾਰ ਤੇ ਸੰਗੀਨ ਦੋਸ਼ ਲਗਾਏ ਗਏ ਸਨ ਅਤੇ ਕਿਹਾ ਗਿਆ ਸੀ ਕਿਸੇ ਲੁਟੇਰਿਆਂ ਨੇ ਉਹਨਾਂ ਨੂੰ ਨਹੀਂ ਘੇਰਿਆ, ਬਲਕਿ ਉਹਨਾਂ ਦੀ ਨੂੰਹ ਦਾ ਕਤਲ ਹੋਇਆ।
ਦੱਸ ਦਈਏ ਕਿ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ। ਪੰਜ ਦਿਨਾਂ ਬਾਅਦ ਕੁੜੀ ਦੀ ਮ੍ਰਿਤਕ ਦੇਹ ਨਹਿਰ ਚੋਂ ਮਿਲੀ ਸੀ ਤੇ ਹੁਣ ਇਸੇ ਮਾਮਲੇ ਦੇ ਵਿੱਚ ਇਹ ਖੁਲਾਸਾ ਵੀ ਆਇਆ।
ਇਹ ਕਹਿਣਾ ਸੀ ਉਸ ਕੁੜੀ ਦੇ ਪੇਕੇ ਪਰਿਵਾਰ ਦਾ ਜਿਸ ਦਾ ਕਤਲ ਹੋਇਆ, ਜਿਸ ਦਾ ਕਤਲ ਉਸ ਦੀ ਹੀ ਸੱਸ ਵੱਲੋਂ ਕਰ ਦਿੱਤਾ ਗਿਆ।
ਦਰਅਸਲ ਜੋ ਕਤਲ ਦੀ ਵਜ੍ਹਾ ਦੱਸੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਸੱਸ ਦੇ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਨੂੰਹ ਨੂੰ ਬੱਚੇ ਦੇ ਲਈ, ਬੱਚਾ ਨਹੀਂ ਹੋ ਰਿਹਾ ਸੀ ਤੇ ਇਸੇ ਦਰਮਿਆਨ ਇਸੇ ਕਰਕੇ ਜੋ ਸੱਸ ਹੈ ਉਸ ਦੇ ਵੱਲੋਂ ਆਪਣੇ ਪੁੱਤ ਨਾਲ ਮਿਲ ਕੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ।
ਤੇ ਹੁਣ ਇਸ ਮਾਮਲੇ ਦੇ ਵਿੱਚ ਕੁਝ ਹੋਰ ਵੀ ਹੈਰਾਨੀਜਨਕ ਸੱਚ ਸਾਹਮਣੇ ਆਏ ਨੇ ਕਿ ਸੱਸ ਆਪਣੇ ਪੁੱਤ ਦੇ ਨਾਲ ਮਿਲ ਕੇ ਜਿੱਥੇ ਆਪਣੀ ਨੂੰਹ ਦਾ ਕਤਲ ਕਰਦੀ ਹੈ, ਉੱਥੇ ਹੀ ਆਪਣੇ ਪੁੱਤ ਦੇ ਨਾਲ ਮਿਲ ਕੇ ਪਹਿਲਾਂ ਵੀ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਕਰਦੀ ਸੀ।
ਇਸ ਤੋਂ ਇਲਾਵਾ ਜੋ ਪੁਲਿਸ ਦਾ ਕਹਿਣਾ ਇਹ ਵੀ ਹੈ ਕਿ ਦਾਜ ਦੀ ਮੰਗ ਲਗਾਤਾਰ ਇਹ ਪਰਿਵਾਰ ਕਰ ਰਿਹਾ ਸੀ।
ਉਸ ਨੂੰ ਦਾਜ ਦੇ ਲਈ ਪਰੇਸ਼ਾਨ ਕੀਤਾ ਜਾਂਦਾ ਸੀ, ਦਾਜ ਲਗਾਤਾਰ ਮੰਗਿਆ ਜਾਂਦਾ ਸੀ ਤੇ ਉੱਥੇ ਹੀ ਬੱਚੇ ਦੇ ਲਈ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ।
ਤਾਂ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਂਦਾ ਹੈ ਤੇ ਹੁਣ ਇਸੇ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਰਹੇ ਨੇ, ਜਿੱਥੇ ਪੁਲਿਸ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਸੱਸ ਦੇ ਵੱਲੋਂ ਬੱਚਾ ਨਾ ਹੋਣ ਤੇ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ ਗਿਆ।
ਮਹਿਜ ਹਜੇ ਡੇਢ ਸਾਲ ਹੀ ਵਿਆਹ ਨੂੰ ਹੋਇਆ ਸੀ ਅਤੇ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਇਸ ਕੁੜੀ ਨੂੰ ਉਸਦੀ ਸੱਸ ਵੱਲੋਂ ਤੇ ਉਸਦੇ ਪਤੀ ਵੱਲੋਂ, ਸਹੁਰਾ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਸੀ।
ਮਹਿਜ਼ ਹਾਲੇ ਡੇਢ ਸਾਲ ਹੀ ਵਿਆਹ ਦੇ ਵਿੱਚ ਹੋਇਆ ਸੀਗਾ। ਉਹ ਤਸਵੀਰ ਕੁੜੀ ਦੀ ਤੁਹਾਨੂੰ ਦਿਖਾ ਰਹੇ ਜਿਸਨੇ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਹੈ।
ਇਹੀ ਕਾਰਨ ਹੈ ਕਿ ਜਦੋਂ ਇਹ ਖਬਰ ਸਾਹਮਣੇ ਆਈ ਅਤੇ ਸਹੁਰੇ ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਧੀ ਨੂੰ, ਉਹਨਾਂ ਦੀ ਨੂੰਹ ਨੂੰ ਲੁਟੇਰਿਆਂ ਵੱਲੋਂ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ, ਤਾਂ ਉਸ ਕੁੜੀ ਦੇ ਪੇਕਾ ਪਰਿਵਾਰ ਨੂੰ ਇਸ ਗੱਲ ਤੇ ਯਕੀਨ ਨਹੀਂ ਹੋਇਆ ਤੇ ਲਗਾਤਾਰ ਕਹਿ ਰਿਹਾ ਸੀ ਕਿ ਉਹਨਾਂ ਦੀ ਧੀ ਦਾ ਕਤਲ ਹੋਇਆ ਅਤੇ ਕਤਲ ਵੀ ਉਸ ਕੁੜੀ ਦੇ ਪਤੀ ਅਤੇ ਉਸ ਦੀ ਸੱਸ ਨੇ ਕੀਤਾ।
ਕਈ ਸੁਪਨੇ ਸੀ ਵਿਆਹ ਦੇ, ਡੇਢ ਸਾਲ ਹਾਲੇ ਹੋਇਆ ਸੀ ਤੇ ਇਸੇ ਦਰਮਿਆਨ ਸੱਸ ਦੇ ਵੱਲੋਂ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਦਾਜ ਦੀ ਮੰਗ ਕੀਤੀ ਜਾ ਰਹੀ ਸੀ, ਬੱਚੇ ਦੇ ਵੱਲੋਂ ਕਿਹਾ ਜਾ ਰਿਹਾ ਸੀ ਤੇ ਇਸੇ ਕਰਕੇ ਸੱਸ ਦੇ ਵੱਲੋਂ ਧੱਕਾ ਦਿੱਤਾ ਜਾਂਦਾ ਹੈ, ਪੁੱਤ ਦੇ ਨਾਲ ਮਿਲ ਕੇ ਪੂਰਾ ਡਰਾਮਾ ਰਚਿਆ ਜਾਂਦਾ ਹੈ। ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਇਹ ਖਬਰ ਆਉਂਦੀ ਹੈ ਜਿੱਥੇ ਸੱਸ ਕਹਿੰਦੀ ਹੈ ਕਿ ਲੁਟੇਰੇ ਆਉਂਦੇ ਨੇ, ਉਹਨਾਂ ਨੂੰ ਸ਼ਿਕਾਰ ਬਣਾਉਂਦੇ ਨੇ, ਗਹਿਣੇ ਮੰਗਦੇ ਨੇ, ਲੁੱਟ ਖੋਹ ਕਰਦੇ ਨੇ, ਹਥਿਆਰ ਦਿਖਾਉਂਦੇ ਨੇ।
ਪਰ ਹੁਣ ਪੁਲਿਸ ਕਸਟਡੀ ਦੇ ਵਿੱਚ, ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਉਹਨਾਂ ਨੂੰ ਕਿਸੇ ਜੋ ਲੁਟੇਰਿਆਂ ਵੱਲੋਂ ਨਹੀਂ ਘੇਰਿਆ ਗਿਆ ਸੀ, ਬਲਕਿ ਉਸ ਕੁੜੀ ਦੀ ਸੱਸ ਨੇ ਹੀ ਆਪਣੇ ਪੁੱਤ ਦੇ ਨਾਲ ਮਿਲ ਕੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਅਤੇ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਦੇ ਲਈ ਇੱਕ ਝੂਠੀ ਮਨਘੜਤ ਕਹਾਣੀ ਬਣਾਈ ਗਈ ਕਿ ਜਦੋਂ ਕਿਤੋਂ ਵਾਪਸ ਆ ਰਹੇ ਤਾਂ ਰਸਤੇ ਦੇ ਵਿੱਚ ਲੁਟੇਰਿਆਂ ਵੱਲੋਂ ਉਹਨਾਂ ਨੂੰ ਘੇਰਿਆ ਗਿਆ।
ਉਸ ਦੇ ਵੱਲੋਂ ਤਾਂ ਗਹਿਣੇ ਦੇ ਦਿੱਤੇ ਜਾਂਦੇ ਨੇ, ਪਰ ਨੂੰਹ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਲੁਟੇਰੇ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਨਹਿਰ ਦੇ ਵਿੱਚ ਨੂੰਹ ਨੂੰ ਧੱਕਾ ਦੇ ਦਿੰਦੇ ਨੇ। ਪੁਲਿਸ ਦੇ ਕੋਲ ਜਾਂਦੀ ਹੈ, ਸਥਾਨਕ ਲੋਕ ਉੱਥੇ ਪਹੁੰਚਦੇ ਨੇ ਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਇਹ ਵੱਡੇ ਖੁਲਾਸੇ ਹੋ ਰਹੇ ਨੇ।
ਸੱਸ ਨੇ ਤਾਂ ਗਹਿਣੇ ਪਹਿਲੀ ਵਾਰ ਮੰਗਣ ਤੇ ਦੇ ਦਿੱਤੇ, ਪਰ ਨੂੰਹ ਭਿੜ ਗਈ ਲੁਟੇਰਿਆਂ ਦੇ ਨਾਲ, ਜਿਸ ਦੇ ਕਰਕੇ ਲੁਟੇਰਿਆਂ ਨੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੀ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ।
ਜੋ ਕੁੜੀ ਦਾ ਪਰਿਵਾਰ ਹੈ ਉਹਨਾਂ ਦੇ ਵੱਲੋਂ ਤਾਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਸੀ। ਜਿਸ ਦਿਨ ਇਹ ਵਾਰਦਾਤ ਵਾਪਰੀ ਸੀ, ਕੁੜੀ ਦਾ ਪਰਿਵਾਰ ਦਾ ਇਹੀ ਕਹਿਣਾ ਸੀ ਕਿ ਸਾਡੀ ਧੀ ਦਾ ਕਤਲ ਹੋਇਆ ਤੇ ਕਤਲ ਵੀ ਸਹੁਰਿਆਂ ਨੇ ਕੀਤਾ, ਉਸਦੇ ਪਤੀ ਤੇ ਉਸਦੀ ਸੱਸ ਨੇ ਕੀਤਾ ਹੈ, ਕਿਉਂਕਿ ਉਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਸੀ, ਪਰ ਹੁਣ ਚਾਰ ਦਿਨ ਤੋਂ ਬਾਅਦ ਇੱਕ ਸਨਸਨੀਖੇਜ਼ ਖੁਲਾਸਾ ਹੋਇਆ ਇਸ ਮਾਮਲੇ ਦੇ ਵਿੱਚ।
ਹਾਲਾਂਕਿ ਤਿੰਨ ਚਾਰ ਦਿਨ ਤੋਂ ਬਾਅਦ ਇਹਨਾਂ ਦੀ ਨੂੰਹ ਦੀ ਲਾਸ਼ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਲਗਾਤਾਰ ਕੁੜੀ ਦੇ ਨਾਲ ਮਾੜਾ ਵਤੀਰਾ ਕਰਦੇ ਸੀ। ਤਾਂ ਨਹਿਰ ਦੇ ਵਿੱਚ ਜੋ ਕੁੜੀ ਨੂੰ ਧੱਕਾ ਮਾਰਿਆ ਗਿਆ ਸੀ, ਜੋ ਜਿਸ ਦਾ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ, ਤੇ ਹੁਣ ਉਸੇ ਮਾਮਲੇ ਦੇ ਵਿੱਚ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸੱਸ ਦੇ ਵੱਲੋਂ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਲੁੱਟ ਦਾ ਪੂਰਾ ਡਰਾਮਾ ਰਚਿਆ ਗਿਆ।
ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ? ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੀ ਸੱਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ? ਯੈਸ ਜਾਂ ਨੋ, ਕਮੈਂਟ ਦੇ ਵਿੱਚ ਤੁਸੀਂ ਕਮੈਂਟ ਟਾਈਪ ਕਰ ਸਕਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦੱਸ ਸਕਦੇ ਹੋ।
ਫਿਲਮੀ ਸਟਾਈਲ ਦੇ ਵਿੱਚ ਇੱਕ ਕਹਾਣੀ ਬਣਾਈ ਜਾਂਦੀ ਹੈ ਕਿ ਅਸੀਂ ਨਹਿਰ ਦੇ ਕੰਢੇ ਜਾ ਰਹੇ ਸੀ ਤੇ ਇਸੇ ਦਰਮਿਆਨ ਮੋਟਰਸਾਈਕਲ ਤੇ ਨਕਾਬਪੋਸ਼ ਲੁਟੇਰੇ ਆਂਦੇ ਨੇ, ਸਾਨੂੰ ਰੋਕਦੇ ਨੇ, ਲੁੱਟ ਕਰਦੇ ਨੇ।
ਸੋ ਫਿਲਹਾਲ ਇਸ ਖਾਸ ਖਬਰ ਦੇ ਵਿੱਚ ਇੰਨਾ ਹੀ। ਜਿਵੇਂ ਇਸ ਬਾਰੇ ਕੋਈ ਹੋਰ ਅਪਡੇਟ ਨਿਕਲਦਾ, ਉਸੇ ਸਮੇਂ ਤੁਹਾਡੇ ਲਈ Swag Punjab Tv ਤੇ ਲੈ ਕੇ ਹਾਜ਼ਰ ਹੋਵਾਂਗੇ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਮੇਰੀ ਜਿਹੜੀ ਨੂੰਹ ਹੁੰਦੀ ਆ ਅੱਗੇ ਡਟ ਜਾਂਦੀ ਆ, ਕਹਿੰਦੀ ਹੈ ਕਿ ਮੈਂ ਆਪਣੇ ਗਹਿਣੇ ਨਹੀਂ ਦੇਣੇ, ਤੇ ਇਸੇ ਦਰਮਿਆਨ ਹੱਥੋਂ ਪਾਈ।
ਧੰਨਵਾਦ।